ਜਿਹੜਾ trump gold card ਆ, ਉਹ ਹੁਣ ਅਫੀਸ਼ੀਅਲੀ ਲਾਂਚ ਹੋ ਗਿਆ ਤੇ ਇਹਦੇ ਵਾਸਤੇ trumpcard.gov ਜਿਹੜੀ ਸਾਈਟ ਆ, ਉੱਥੇ ਜਾਣਾ ਪਏਗਾ ਤੇ ਉਹਦੇ ਤੇ $15,000 ਇਹਦੀ ਜਿਹੜੀ ਪ੍ਰੋਸੈਸਿੰਗ ਫੀਸ ਹੈ, ਜਿਹੜੀ ਕਿ ਨਾਨ ਰਿਫੰਡੇਬਲ ਆ, ਤੇ 1 ਮਿਲੀਅਨ ਡਾਲਰ ਜੇ ਤੁਸੀਂ ਅਪਰੂਵ ਹੋ ਜਾਂਦੇ ਹੋ, ਤੁਹਾਨੂੰ ਫਿਰ ਸਰਕਾਰ ਨੂੰ ਡੋਨੇਸ਼ਨ ਦੇਣੀ ਪੈਣੀ ਹੈ, ਗਿਫਟ ਜਿਹੜਾ ਕਿ ਨਾਨ ਰਿਟਰਨੇਬਲ ਆ, ਵਾਪਸ ਨਹੀਂ ਹੋਣਾ, ਉਹ ਗਿਫਟ ਆ। ਤੇ ਇਹਦੇ 'ਚ ਬੇਸਿਕਲੀ ਜਦੋਂ ਤੁਸੀਂ ਅਪਲਾਈ ਕਰੋਗੇ, ਤੁਹਾਡੀ ਵੈਟਿੰਗ ਹੋਏਗੀ, ਪੂਰਾ ਬੈਕਗਰਾਉਂਡ ਚੈੱਕ ਹੋਏਗਾ। ਇਹ ਦੇਖਣਗੇ ਕਿ ਤੁਹਾਡੇ ਪੈਸੇ ਕਿੱਥੋਂ ਆਏ, ਜਿਹੜਾ ਬੰਦਾ ਅਪਲਾਈ ਕਰ ਰਿਹਾ ਉਹਦਾ ਕੋਈ ਲਿੰਕ ਤਾਂ ਨਹੀਂ ਕਿਸੇ ਹੋਰ ਜਿਹੜੀ ਫੋਰਨ ਜਥੇਬੰਦੀ ਨਾਲ ਜਾਂ ਕਿਸੇ ਇੱਦਾਂ ਦੇ ਬੰਦਿਆਂ ਨਾਲ ਜਿਹਨਾਂ ਦਾ ਅਮਰੀਕਨ ਰਿਲੇਸ਼ਨ ਚੰਗੇ ਨਹੀਂ, ਜਾਂ ਉਹਦੀਆਂ ਜਿਹੜੀਆਂ ਡੀਲਿੰਗਸ ਕਿੱਦਾਂ ਦੀਆਂ ਨੇ, ਇਹ ਸਾਰਾ ਚੈੱਕ ਹੋਏਗਾ। ਤੇ ਜਿਹੜਾ ਐਪਲੀਕੇਸ਼ਨ ਪੋਰਟਲ ਆ, ਉਹਦੇ ਵਿੱਚ ਇਹ ਅਪਲਾਈ ਹੋਣਾ ਤੇ you must qualify under existing EB1 extraordinary ability or EB2 NIW national interest waiver. ਸੋ ਦੋ ਜਿਹੜੀਆਂ ਕੈਟਾਗਰੀਆਂ ਨੇ, ਇੱਕ ਤਾਂ ਐਕਸਟਰਾਆਰਡੀਨਰੀ ਐਬਿਲਿਟੀ ਵਾਲੀ ਆ, ਇੱਕ ਨੈਸ਼ਨਲ ਇੰਟਰਸਟ ਵੇਵਰ ਦੀ ਆ। ਇਹਨਾਂ ਦੇ ਵਿੱਚੋਂ ਤੁਸੀਂ ਇੱਕ 'ਚ ਕੁਆਲੀਫਾਈ ਕਰਦੇ ਹੋਣੇ ਚਾਹੀਦੇ ਆ। $15,000 ਜਿਹੜੀ ਹੈਗੀ ਆ ਉਹ ਫੀਸ ਆ, ਜੋ ਕਿ ਨਾਨ ਰਿਫੰਡੇਬਲ ਆ, ਵੀ ਜੇ ਨਾ ਵੀ ਹੋ ਗਈ ਤਾਂ ਉਹ ਫੀਸ ਜਿਹੜੀ ਆ ਉਹ ਵਾਪਸ ਨਹੀਂ ਰਿਫੰਡ ਹੋਏਗੀ। ਤੇ ਇਹਦੇ ਵਿੱਚ ਤੁਸੀਂ ਫਿਰ ਜਦੋਂ ਆਪਣਾ ਅਪਲਾਈ ਕਰੋਗੇ, ਸਾਰੀ ਇਨਫੋਰਮੇਸ਼ਨ ਪਾਓਗੇ, ਤੁਹਾਡੇ ਸਾਰੇ ਪਾਸਪੋਰਟ ਦੀ ਪੂਰੀ ਇਨਫੋਰਮੇਸ਼ਨ, ਤੁਹਾਡੇ ਬਾਇਓਮੈਟ੍ਰਿਕ ਹੋਣਗੇ, ਫਿੰਗਰਪ੍ਰਿੰਟ ਹੋਣਗੇ, ਤਾਂ ਉਸ ਤੋਂ ਬਾਅਦ ਫਿਰ ਉਹ ਚੈੱਕ ਕਰਨਗੇ ਕਿ ਤੁਹਾਡਾ ਬੈਕਗਰਾਉਂਡ ਚੈੱਕ ਜਿਹੜਾ ਉਹ ਕੀ ਆ, ਕਲੀਅਰ ਆ ਜਾਂ ਕਿਵੇਂ ਆ। ਤੇ ਇਹਦੇ ਵਿੱਚ ਤੁਹਾਡੀ ਜਿਹੜੀ ਫਾਈਨਾਂਸ਼ੀਅਲ ਤੇ ਸਿਵਲ ਸਿਕਿਉਰਿਟੀ ਚੈੱਕਸ ਵੀ ਹੋਣਗੇ, ਵੀ ਤੁਹਾਡੀਆਂ ਜਿਹੜੇ ਪੈਸੇ ਕਿੱਥੋਂ ਆਏ ਤੁਹਾਡੇ ਕੋਲ, ਤੇ ਤੁਹਾਨੂੰ ਉਹ ਫਿਰ ਸ਼ੋਅ ਕਰਨਾ ਪਏਗਾ ਕਿ ਉਹ ਜਿਹੜੇ ਪੈਸੇ ਆਉਂਦੇ ਆ ਉਹ ਕਿੱਥੋਂ ਆਏ, ਵੀ ਕੋਈ ਪ੍ਰਾਪਰਟੀ ਵੇਚੀ ਆ ਜਾਂ ਅਕਾਊਂਟ 'ਚ ਪਹਿਲਾਂ ਹੀ ਸੀਗੇ। ਤੇ ਕਿਉਂਕਿ ਇਹਨਾਂ ਦਾ ਇਹ ਕੰਸਰਨ ਆ ਵੀ ਕੋਈ ਇੱਦਾਂ ਦਾ ਕੰਮ ਨਾ ਹੋਵੇ ਵੀ ਕਿਸੇ ਗਲਤ ਤਰੀਕੇ ਨਾਲ ਪੈਸੇ ਆਏ ਹੋਣ। ਇਸ ਤੋਂ ਇਲਾਵਾ ਤੁਸੀਂ ਡੋਨੇਸ਼ਨ ਦੇਣੀ ਆ 1 ਮਿਲੀਅਨ ਡਾਲਰ, ਜਿਹੜੀ ਕਿ ਨਾਨ ਰਿਫੰਡੇਬਲ ਆ, ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਮਿਲੇਗਾ ਜੀ gold card. ਤੇ ਇਹ ਗ੍ਰੀਨ ਕਾਰਡ ਵਾਂਗੂ ਹੀ ਆ ਤੇ ਤੁਸੀਂ ਅਮਰੀਕਾ 'ਚ ਕਿਤੇ ਵੀ ਰਹਿ ਸਕਦੇ ਹੋ, ਕੰਮ ਕਰ ਸਕਦੇ ਹੋ। ਤੇ ਇਹਦੇ ਵਿੱਚ ਫਿਰ ਅੱਗੇ ਜਿਹੜੀ ਹੈਗੀ ਪਰਮਾਨੈਂਟ ਅਗਾਂਹ ਸਿਟੀਜ਼ਨਸ਼ਿਪ ਵੀ ਹੋਏਗੀ ਮੇਰਾ ਖਿਆਲ 5 ਸਾਲਾਂ ਬਾਅਦ। ਲੇਕਿਨ ਅਜੇ ਫਿਲਹਾਲ ਜਿਹੜੀ ਉਹਦਾ ਪੋਰਟਲ ਆ ਉਹ ਸ਼ੁਰੂ ਹੋ ਗਿਆ, ਕਿਉਂਕਿ ਸਰਕਾਰ ਨੇ ਕਿਹਾ ਸੀ gold card ਅਪਲਾਈ ਹੋਣਾ ਅਸੀਂ ਦਸੰਬਰ ਤੋਂ ਸ਼ੁਰੂ ਕਰਾਂਗੇ, ਤੇ ਉਹ ਉਹਨਾਂ ਨੇ ਹੁਣ ਸ਼ੁਰੂ ਕਰ ਦਿੱਤਾ। ਤੇ ਕਹਿੰਦੇ 80,000 ਜਿਹੜੇ ਵੀਜ਼ੇ ਆ ਇਹਦੇ 'ਚ ਅਵੇਲੇਬਲ ਨੇ, 80,000 ਬੰਦੇ ਆਹ ਜਿਹੜਾ ਹੁਣ ਕਮਿੰਗ ਸਾਲ ਇਹ 'ਚ ਅਪਲਾਈ ਕਰਨਗੇ। ਤੇ ਦੇਖਾਂਗੇ ਕਿਵੇਂ ਕੁ ਰਿਸਪੌਂਸ ਕਿੰਨਾ ਕੁ ਮਿਲਦਾ, ਉਹਦੇ ਮੁਤਾਬਕ ਫਿਰ ਇਹਨੂੰ ਰਿਲੈਕਸ ਜਾਂ ਹੋਰ ਸਟ੍ਰਿਕਟ ਕੀਤਾ ਜਾ ਸਕਦਾ, ਡਿਪੈਂਡਿੰਗ ਔਨ ਕਿੰਨੇ ਕੁ ਲੋਕ ਇਹਨੂੰ ਅਪਲਾਈ ਕਰਦੇ ਆ।